ਹੁਣ ਨਵੀਆਂ ਤਾਕਤਾਂ ਹੋਰ ਆ ਗਈਆਂ। ਹੁਣ ਕਹਿੰਦੇ ਅਸੀਂ ਮਾਘੀ ਤੱਕ ਆਪਾਂ ਪਾਰਟੀ ਖੜਾ ਕਰਾਂਗੇ। ਤੁਸੀਂ ਕਿਤੇ ਸੋਚਿਆ ਕਿ ਕਿਹੜੀਆਂ ਤਾਕਤਾਂ ਆ ਜਾਂਦੀਆਂ? ਨਿਸ਼ਾਨਾ ਉਹਦਾ ਅਕਾਲੀ ਦੱਲ ਨੂੰ ਹੀ ਕਮਜ਼ੋਰ ਕਰਨਾ, ਹੋਰ ਕੁਝ ਨਹੀਂ। ਜਦੋਂ ਪਾਰਲੀਮੈਂਟ ਦਾ ਇਲੈਕਸ਼ਨ ਸੀ, ਜਦੋਂ ਸੈਂਟਰ ਨੂੰ ਸੋਚਦੀ ਸੀ ਕਿ ਸ਼ਾਇਦ ਅਕਾਲੀ ਦੱਲ ਨਾਲ ਸਾਡਾ ਸਮਝੌਤਾ ਹੋ ਜੇ, ਪਰ ਅਸੀਂ ਆਪਾਂ ਅਸੂਲਾਂ ਤੇ ਲੜੇ ਖੜੇ ਰਹੇ, ਉਦੋਂ ਤੱਕ ਤਾਂ ਉਹ ਜਿਹੜੇ ਮਾਘੀ ਦੇ ਹੁਣ ਪਾਰਟੀ ਬਣਾਉਣ ਲੱਗੇ, ਉਦੋਂ ਤਾਂ ਕਹਿੰਦੇ ਅਸੀਂ ਤਾਂ ਸਿਆਸਤ ਕਰਨੀ ਨਹੀਂ। ਜਦੋਂ ਟੁੱਟ ਗਿਆ ਆਪਣੇ ਨਾਲ ਕਿ ਅਕਾਲੀ ਦੱਲ ਤਾਂ ਮੰਨਦਾ ਨਹੀਂ, ਹਫ਼ਤੇ 'ਚ ਆ ਗਿਆ ਕਿ ਅਸੀਂ ਵੀ ਇਲੈਕਸ਼ਨ ਲੜਾਂਗੇ। ਹੁਣ ਵੀ ਦੇਖ ਲਓ, ਜਦੋਂ ਅਕਾਲੀ ਦੱਲ ਨੇ ਇਲੈਕਸ਼ਨ ਆਪਣਾ ਬਾਈ ਇਲੈਕਸ਼ਨ ਬਾਈਕਾਟ ਕਰਤਾ, ਉਹ ਵੀ ਨਹੀਂ ਲੜੇ। ਜੇ ਆਪਾਂ ਲੜਦੇ, ਉਹ ਵੀ ਆਣਾ ਸੀ ਉਹਨਾਂ ਨੇ। ਕਿਉਂ? ਲੀਡਰ ਇੱਕ ਦਿਨ ਚ ਨਹੀਂ ਬਣਦਾ, ਅੱਗ 'ਚ ਨਿਕਲ ਕੇ ਮਸਾਂ ਬਣਦਾ। ਹੁਣ ਆਪਾਂ ਪਿੰਡ ਦੇ ਸਰਪੰਚ ਬਣਦੇ ਆ। ਮੈਨੂੰ ਯਾਦ ਆ ਪਹਿਲੇ ਕੀ ਹੁੰਦਾ ਸੀ, ਇੱਕ ਇੱਕ ਪਿੰਡ ਦਾ ਸਰਪੰਚ ਕੋਈ ਪੰਦਰਾਂ ਪੰਦਰਾਂ ਸਾਲ ਰਹਿੰਦੇ ਸੀ, ਜਿਹੜੇ ਕੰਮ ਕਰਦੇ ਸੀ, ਲੋਕੀ ਜੁੜੇ ਸੀ। ਜਿੰਨਾ ਤੱਕ ਆਪਾਂ ਪਛਾਣਦੇ ਨਹੀਂ, ਤਾਂ ਫਰੀਦਕੋਟ ਦਾ ਬਣਿਆ ਐਮਪੀ ਬਣਿਆ, ਕਿਤੇ ਲੱਭਿਆ ਉਹਦੇ ਬਾਅਦ, ਕਿਤੇ ਦੁੱਖ ਸੁੱਖ ਚ ਆਇਆ, ਕੀ ਲੜਾਈ ਲੜੀ ਨਾ। ਉਹ ਸੋਚਦੇ ਆ ਅਸ ਸਿਆਸਤ ਇੱਕ ਦੁਕਾਨ ਹੈ ਸਾਡੇ ਵਾਸਤੇ। ਬਾਦਲ ਸਾਹਿਬ ਸੋਚਦੇ ਸੀ ਸੇਵਾ ਹੈ। ਸੋਲਾਂ ਸੋਲਾਂ ਸਾਲ ਬਾਦਲ ਸਾਹਿਬ ਤੇ ਤੁਹਾਡੇ ਬਜ਼ੁਰਗਾਂ ਨੇ ਜੇਲ੍ਹਾਂ ਕੱਟੀਆਂ, ਇੱਥੇ ਇੱਕ ਸਾਲ 'ਚ ਹੀ ਚੀਕਾਂ ਨਿਕਲੀਆਂ ਪਈਆਂ। ਸੋ ਆਪਾਂ ਪਛਾਣੀਏ, ਆਪਾਂ ਆਪਣੀ ਪਾਰਟੀ ਨੂੰ ਤਗੜਾ ਕਰੀਏ। ਤੇ ਦੋ ਸਾਲ ਰਹਿ ਗਏ, ਦੋ ਸਾਲ ਤੁਸੀਂ ਮਨ ਬਣਾ ਲਓ ਨਾ ਅਕਾਲੀ ਦੱਲ ਦੇ ਵਰਕਰਾਂ ਦਾ ਮੁਕਾਬਲਾ। ਹੁਣ ਨਵੀਆਂ ਤਾਕਤਾਂ ਹੋਰ ਆ ਗਈਆਂ, ਹੁਣ ਕਹਿੰਦੇ ਅਸੀਂ ਮਾਘੀ ਤੱਕ ਆਪਾਂ ਪਾਰਟੀ ਖੜਾ ਕਰਾਂਗੇ। ਤੁਸੀਂ ਕਿਤੇ ਸੋਚਿਆ ਕਿ ਕਿਹੜੀਆਂ ਤਾਕਤਾਂ ਆ ਜਾਂਦੀਆਂ? ਨਿਸ਼ਾਨਾ ਉਹਦਾ ਅਕਾਲੀ ਦੱਲ ਨੂੰ ਹੀ ਕਮਜ਼ੋਰ ਕਰਨਾ, ਹੋਰ ਕੁਝ ਨਹੀਂ। ਜਦੋਂ ਪਾਰਲੀਮੈਂਟ ਦਾ ਇਲੈਕਸ਼ਨ ਸੀ, ਜਦੋਂ ਸੈਂਟਰ ਨੂੰ ਸੋਚਦੀ ਸੀ ਕਿ ਸ਼ਾਇਦ ਅਕਾਲੀ ਦੱਲ ਨਾਲ ਸਾਡਾ ਸਮਝੌਤਾ ਹੋ ਜੇ, ਪਰ ਅਸੀਂ ਆਪਾਂ ਅਸੂਲਾਂ ਤੇ ਲੜੇ ਖੜੇ ਰਹੇ, ਉਦੋਂ ਤੱਕ ਤਾਂ ਉਹ ਜਿਹੜੇ ਮਾਘੀ ਦੇ ਹੁਣ ਪਾਰਟੀ ਬਣਾਉਣ ਲੱਗੇ, ਉਦੋਂ ਤਾਂ ਕਹਿੰਦੇ ਅਸੀਂ ਤਾਂ ਸਿਆਸਤ ਕਰਨੀ ਨਹੀਂ। ਜਦੋਂ ਟੁੱਟ ਗਿਆ ਆਪਣੇ ਨਾਲ ਕਿ ਅਕਾਲੀ ਦੱਲ ਤਾਂ ਮੰਨਦਾ ਨਹੀਂ, ਹਫ਼ਤੇ 'ਚ ਆ ਗਿਆ ਕਿ ਅਸੀਂ ਵੀ ਇਲੈਕਸ਼ਨ ਲੜਾਂਗੇ।
ਹੁਣ ਵੀ ਦੇਖ ਲਓ, ਜਦੋਂ ਅਕਾਲੀ ਦੱਲ ਨੇ ਇਲੈਕਸ਼ਨ ਆਪਣਾ ਬਾਈ ਇਲੈਕਸ਼ਨ ਬਾਈਕਾਟ ਕਰਤਾ, ਉਹ ਵੀ ਨਹੀਂ ਲੜੇ। ਜੇ ਆਪਾਂ ਕ- ਲੜਦੇ, ਉਹ ਵੀ ਆਣਾ ਸੀ ਉਹਨਾਂ ਨੇ। ਕਿਉਂ? ਲੀਡਰ ਇੱਕ ਦਿਨ ਚ ਨਹੀਂ ਬਣਦਾ, ਅੱਗ 'ਚ ਨਿਕਲ ਕੇ ਮਸਾਂ ਬਣਦਾ। ਹੁਣ ਆਪਾਂ ਪਿੰਡ ਦੇ ਸਰਪੰਚ ਬਣਦੇ ਆ। ਮੈਨੂੰ ਯਾਦ ਆ ਪਹਿਲੇ ਕੀ ਹੁੰਦਾ ਸੀ, ਇੱਕ ਇੱਕ ਪਿੰਡ ਦਾ ਸਰਪੰਚ ਕੋਈ ਪੰਦਰਾਂ ਪੰਦਰਾਂ ਸਾਲ ਰਹਿੰਦੇ ਸੀ, ਜਿਹੜੇ ਕੰਮ ਕਰਦੇ ਸੀ, ਲੋਕੀ ਜੁੜੇ ਸੀ। ਜਿੰਨਾ ਤੱਕ ਆਪਾਂ ਪਛਾਣਦੇ ਨਹੀਂ, ਤਾਂ ਫਰੀਦਕੋਟ ਦਾ ਬਣਿਆ ਐਮਪੀ ਬਣਿਆ, ਕਿਤੇ ਲੱਭਿਆ ਉਹਦੇ ਬਾਅਦ, ਕਿਤੇ ਦੁੱਖ ਸੁੱਖ ਚ ਆਇਆ, ਕੀ ਲੜਾਈ ਲੜੀ ਨਾ। ਉਹ ਸੋਚਦੇ ਆ ਅਸ ਸਿਆਸਤ ਇੱਕ ਦੁਕਾਨ ਹੈ ਸਾਡੇ ਵਾਸਤੇ। ਬਾਦਲ ਸਾਹਿਬ ਸੋਚਦੇ ਸੀ ਸੇਵਾ ਹੈ। ਸੋਲਾਂ ਸੋਲਾਂ ਸਾਲ ਬਾਦਲ ਸਾਹਿਬ ਤੇ ਤੁਹਾਡੇ ਬਜ਼ੁਰਗਾਂ ਨੇ ਜੇਲ੍ਹਾਂ ਕੱਟੀਆਂ, ਇੱਥੇ ਇੱਕ ਸਾਲ 'ਚ ਹੀ ਚੀਕਾਂ ਨਿਕਲੀਆਂ ਪਈਆਂ। ਸੋ ਆਪਾਂ ਪਛਾਣੀਏ, ਆਪਾਂ ਆਪਣੀ ਪਾਰਟੀ ਨੂੰ ਤਗੜਾ ਕਰੀਏ। ਤੇ ਦੋ ਸਾਲ ਰਹਿ ਗਏ, ਦੋ ਸਾਲ ਤੁਸੀਂ ਮਨ ਬਣਾ ਲਓ ਨਾ, ਅਕਾਲੀ ਦੱਲ ਦੇ ਵਰਕਰਾਂ ਦਾ ਮੁਕਾਬਲਾ।